ਜੀ ਨੇ ਵੱਡੀਆਂ ਵੱਡੀਆਂ ਕਰਾਮਾਤਾਂ ਕੀਤੀਆਂ ਨੇ, ਬੜੀ ਵੱਡੀਆਂ ਸ਼ਕਤੀਆਂ ਦਿਖਾਈਆਂ ਨੇ, ਜਦੋਂ ਤੋਂ ਮੈਂ ਬਾਹਰੋਂ ਆਇਆ ਸੀ ਉਦੋਂ ਤੋਂ ਲੈ ਕੇ।
ਅੱਛਾ ਜੀ।
ਇਹੋ ਜਿਹੇ ਪਰਿਵਾਰ ਸੀ ਆਪਣੇ ਕੋਲੇ ਵੀ ਜਿਹੜੇ ਕਹਿੰਦੇ ਹੁੰਦੇ ਸੀ ਬਈ ਸਾਡਾ ਸ਼ਾਇਦ ਕੁਛ ਵੀ ਨਹੀਂ ਬਣਨਾ, ਸਾਡੇ ਅੰਤਾਂ ਦੀ ਗਰੀਬੀ ਆ, ਸਾਡੇ ਪੈਸਾ ਬਿਲਕੁਲ ਨਹੀਂ ਹੈ, ਅਸੀਂ ਕੁਛ ਵੀ ਨਹੀਂ ਕਰ ਸਕਦੇ, ਅਸੀਂ ਤਾਂ ਰੁਲ ਜਾਂਗੇ।
ਹੂੰ। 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 ਹੂੰ।
ਜਿਹੜੇ ਇਹੋ ਜਿਹੇ ਸੀ ਅੱਜ ਉਹ ਵਿਆਜ ਤੇ ਪੈਸੇ ਦੇਣ ਲੱਗ ਗਏ।
ਹੂੰ।
ਹਾਂਜੀ, ਉਹਨਾਂ ਨੇ ਗੱਡੀਆਂ ਪਾ ਲਈਆਂ ਤੇ ਆਪੋ ਆਪਣੇ ਬਿਜ਼ਨਸ ਚਲਾ ਲਏ।
ਹੂੰ। ਹੂੰ।
ਇੱਕ ਮਾਤਾ ਬੀਬੀ ਭੈਣ ਸਮਰਾਲੇ ਵੱਲੋਂ ਆ,
ਹੂੰ।
ਉਹਨਾਂ ਦੇ ਬੇਟੇ ਦਾ ਵਿਆਹ ਨਹੀਂ ਸੀ ਹੁੰਦਾ।
ਹੂੰ।
ਮੈਂ ਜਦੋਂ ਦੇਖਿਆ, ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਰੁਕ ਜਾਓ, ਹਜੇ ਹਜੇ ਸਮਾਂ ਨਹੀਂ ਆਇਆ, ਥੋੜ੍ਹਾ ਜਿਹਾ ਰੁਕ ਜਾਓ, ਜਦੋਂ ਸਮਾਂ ਆ ਗਿਆ ਆਪਾਂ ਉਦੋਂ ਵਿਆਹ ਕਰਾਂਗੇ।
ਹੂੰ। ਹੂੰ।
ਉਹ ਥੋੜ੍ਹੇ ਜਿਹੇ ਕੌੜੇ ਸੁਭਾਅ ਦੇ ਸੀ, ਉਹ ਕਹਿੰਦੇ ਵੀ ਨਹੀਂ ਬਾਬਾ ਜੀ, ਤੁਸੀਂ ਸਾਰਿਆਂ ਦੇ ਕੰਮ ਕਰੀ ਜਾਂਦੇ ਹੋ, ਅਸੀਂ ਆਪਣੇ ਸਮਾਗਮ ਜਦੋਂ ਕਰਦੇ ਹਾਂ, ਜਿਵੇਂ ਹੁਣ ਆਪਣਾ ਸਮਾਗਮ ਵੀਹ ਤਰੀਕ ਦਾ ਆ ਰਿਹਾ, ਬਹੁਤ ਤਗੜਾ ਸਮਾਗਮ ਆ, ਵੀਹ ਜੁਲਾਈ ਦਿਨ ਐਤਵਾਰ ਦਾ, ਤੇ ਉਹਦੇ ਤੇ ਵੀ ਮਤਲਬ ਜਿਹੜੀ ਸੰਗਤ ਦੇ ਕਾਰਜ ਹੋ ਗਏ ਉਹਨਾਂ ਦੇ ਨਾਂ ਲੈ ਕੇ ਅਰਦਾਸ ਕਰਦੇ ਆ।
ਹੂੰ। ਹੂੰ। ਹੂੰ।
ਮਹੀਨੇ ਦੇ ਅੰਦਰ ਅੰਦਰ, ਅਸੀਂ ਬਹੁਤ ਲੰਮਾ ਚੌੜਾ ਟਾਈਮ ਨਹੀਂ ਪਾਉਂਦੇ ਵੀ ਛੇ ਮਹੀਨੇ ਠਹਿਰੋ, ਸਾਲ ਠਹਿਰੋ। ਜੇ ਆਪਣੀ ਸਮਝ ਚ ਆ ਗਿਆ ਵੀ ਗੁਰਬਾਣੀ ਨਾਲ ਇਲਾਜ ਹੋ ਜੂ, ਵੀ ਇਹਨੂੰ ਭਰੋਸਾ ਬਣਿਆ ਹੋਇਆ, ਆਪਾਂ ਸਵਾ ਮਹੀਨੇ ਚ ਠੀਕ ਕਰ ਦਿੰਨੇ ਆ।
ਹੂੰ।
ਜੇ ਕੋਈ ਬੰਦਾ ਕਿੰਤੂ ਪਰੰਤੂ ਵਾਲਾ ਹੋਵੇ, ਆਪਾਂ ਹੱਥ ਜੋੜ ਦਿੰਨੇ ਆ, ਆਪਾਂ ਨੂੰ ਕੋਈ ਲਾਲਚ ਨਹੀਂ, ਆਪਾਂ ਹੱਥ ਜੋੜ ਕੇ ਕਹਿ ਦਿੰਨੇ ਆ ਭਾਈ ਕਿਰਪਾ ਕਰੋ, ਜੇ ਕੋਈ ਹੋਰ ਸਾਧੂ ਮਿਲਦੇ ਨੇ ਉੱਥੇ ਚਲੇ ਜਾਓ, ਤੁਹਾਡੀ ਬਿਮਾਰੀ ਆਊਟ ਆਫ ਕੰਟਰੋਲ ਆ, ਮੈਂ ਨਹੀਂ ਕਰ ਸਕਦਾ।
ਹੂੰ। ਹੂੰ।
ਆਪਾਂ ਵਹਿਮਾਂ ਭਰਮਾਂ 'ਚ ਨਹੀਂ ਪਾਉਂਦੇ। ਜੇ ਬੰਦਗੀ ਕਰਨੀ ਤਾਂ ਆ ਮੇਰੇ ਚਾਰੇ ਦਰਵਾਜ਼ੇ ਖੁੱਲੇ ਆ, ਜੇ ਬੰਦਗੀ ਨਹੀਂ ਕਰ ਸਕਦੇ ਤੁਹਾਡਾ ਤੇ ਸਾਡਾ ਕੋਈ ਮੇਲ ਨਹੀਂ।
ਹੂੰ। ਹੂੰ।
ਤੇ ਅਸੀਂ ਉਹ ਮਾਤਾ ਨੂੰ ਸਮਝਾਇਆ ਤੇ ਜਾਪ ਲੈ ਗਈ, ਭਜਨ ਕੀਤਾ। ਸਾਡਾ ਮਨ ਹੁੰਦਾ ਜਿਹੜੇ ਬੱਚਿਆਂ ਦਾ ਵਿਆਹ ਨਹੀਂ ਹੁੰਦਾ ਉਹ ਲਾਵਾਂ ਦਾ ਪਾਠ ਕਰਨਾ, ਚਾਰ ਲਾਵਾਂ ਦਾ ਪਾਠ ਕਰਕੇ ਗੁਰੂ ਰਾਮਦਾਸ ਪਾਤਸ਼ਾਹ ਦੇ ਚਰਨਾਂ 'ਚ ਜੋਦੜੀਆਂ ਕਰਨ, ਕਿਉਂਕਿ ਸੱਚੇ ਪਾਤਸ਼ਾਹ ਨੇ ਸਾਨੂੰ ਦੱਸਿਆ ਵੀ ਕੀ ਕਹਿਣਾ, ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਹੈ ਜੀ, ਸਾ ਬਿਧ ਤੁਮ ਹਰ ਜਾਣੋ ਆਪੇ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ।
ਜੀ। ਹੂੰ। ਹੂੰ। ਸਤਿਗੁਰਾ। ਹੂੰ। ਕੋਈ ਬਾਤ ਨਾ ਪੁੱਛਤਾ ਹੈ। ਤੂਰੇ।
ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲੀਐ ਚੂਕੇ ਸਭ ਸੋਗ ਸੰਤਾਪੇ। ਸਾਰੇ ਦੁੱਖ ਕੱਟੇ ਜਾਣਗੇ ਵੀ ਉਹਨੇ ਜੁਗਤੀ ਦਿੱਤੀ ਆ।
ਹੂੰ।
ਪਾਠ ਸ਼ੁਰੂ ਕਰਤਾ, ਦਸ ਕੁ ਦਿਨ ਕਰ ਲਿਆ ਕਰਨ, ਛੱਡ ਦਿਆ ਕਰਨ, ਕਰ ਲਿਆ ਕਰਨ, ਛੱਡ ਦਿਆ ਕਰਨ। ਮੈਂ ਕਿਹਾ ਵੀ ਐਂ ਤਾਂ ਹੋ ਨਹੀਂ ਸਕਦਾ ਵੀ ਤੁਸੀਂ ਜਾਪ ਕਰਦੇ ਹੋਵੋ ਤੇ ਕਾਰਜ ਹੋਵੇ ਨਾ।
ਹੂੰ। ਹੂੰ।
ਚਲੋ ਜੇ ਇੱਕ ਰਿਸ਼ਤਾ ਆਇਆ, ਮੈਂ ਕਿਹਾ ਵੀ ਦੇਖ ਲਓ।
ਹੂੰ।
ਕਹਿੰਦੇ ਜੀ ਨਹੀਂ ਦੇਖਣਾ ਦਿਖਾਉਣਾ ਕੁਛ ਨਹੀਂ, ਕਰ ਦਿਓ ਤੁਸੀਂ।
ਹੂੰ।
ਤੇ ਚਲੋ ਅਸੀਂ ਉੱਥੇ ਆਪਣੇ ਸਥਾਨ ਤੇ ਸੰਤ ਆਸ਼ਰਮ ਘਣਗਸ ਅਸੀਂ ਉੱਥੇ ਕਰਤਾ ਜੀ। ਤੇ ਮੈਂ ਕਿਹਾ ਵੀ ਤੁਸੀਂ ਨਾ ਸਵਾ ਮਹੀਨਾ ਰੁਕ ਕੇ ਵਿਆਹ ਕਰਿਓ, ਵੀ ਉਹ ਜਿਹੜਾ ਮੈਨੂੰ ਸਮਾਂ ਦਿਖ ਦੋ ਲੰਘ ਜਾਣ ਦਿਓ ਤੁਸੀਂ ਕੋਈ ਨਾ। ਕਹਿੰਦੇ ਤੁਸੀਂ ਤਾਂ ਜੀ ਪਹਿਲਾਂ ਹੀ ਅਸੀਂ ਤਾਂ ਇੰਨੇ ਲੇਟ ਹੋ, ਤੁਸੀਂ ਹੋਰ ਲੇਟ ਕਰੀ ਜਾਂਦੇ ਹੋ।
ਹੂੰ।
ਉਹ ਮੈਂ ਕਿਹਾ ਵੀ ਦੇਖੋ ਸਾਧੂ ਸੰਤਾਂ ਨੂੰ ਨਾ ਤਰਕਾਲਦਰਸ਼ੀ ਹੁੰਦੀ ਆ।
ਹੂੰ।
ਤੁਹਾਡੇ ਯਾਦ ਆ ਹੰਸਾਲੀ ਵਾਲੇ ਮਹਾਰਾਜ ਨੇ ਇੱਕ ਦਿਨ ਕਿਹਾ ਸੀ ਵੀ ਬੇਟੇ ਆਹ ਪੰਜਾਹ ਰੁਪਈਏ ਲੈ ਜਾਓ, ਉਹ ਮਾਤਾ ਕਹਿੰਦੀ ਨਾ ਨਾ, ਸੰਤਾਂ ਤੋਂ ਲੈਣੇ ਆ ਕਿ ਦੇਣੇ ਆ?
ਹੂੰ।
ਉਹ ਕਹਿੰਦੇ ਬੀਬਾ ਤੁਸੀਂ ਲੈ ਜਾਓ। ਉਹ ਕਹਿੰਦੇ ਨਾ ਮਹਾਰਾਜ, ਅਸੀਂ ਨਹੀਂ ਲੈਣੇ ਤੁਹਾਤੋਂ। ਫਿਰ ਤੀਜੀ ਵਾਰ ਕਹਿੰਦੇ, ਉਹ ਉੱਠ ਕੇ ਤੁਰ ਪਈ, ਕਹਿੰਦੀ ਅਸੀਂ ਨਹੀਂ ਲੈਣੇ।
ਹਾਏ ਹਾਏ ਹਾਏ।
ਮਹਾਰਾਜ ਨੇ ਨਾ ਮੁੰਡਾ ਵਾਪਸ ਬੁਲਾ ਲਿਆ।
ਹਾਂ।
ਕਹਿੰਦੇ ਬੇਟੇ ਉਰੇ ਆ, ਆ ਪੰਜਾਹ ਰੁਪਏ ਹੱਥ 'ਚ ਘੁੱਟ ਕੇ ਫੜ ਕੇ ਲੈ ਜਾ।
ਹਾਂ।
ਉਹ ਜਦੋਂ ਇਹ ਤਾਂ ਜਾਣ ਲੱਗੇ, ਥੋੜੀ ਦੂਰ ਜਾ ਕੇ ਕਹਿੰਦਾ ਮੰਮੀ ਬਾਬਾ ਜੀ ਨੇ ਆਦੇ ਪੰਜਾਹ ਰੁਪਏ ਦਿੱਤੇ। ਮੁੰਡੇ ਨੂੰ ਉੱਥੇ ਛੱਡਿਆ ਹੀ, ਪੰਜਾਹ ਰੁਪਏ ਬਾਬਾ ਜੀ ਦੇ ਮੂਹਰੇ ਧਰ ਕੇ ਕਹਿੰਦੀ ਕਹਿੰਦੇ ਬਾਬਾ ਜੀ ਤੁਸੀਂ ਹੋਰ ਹੀ ਕੁਛ ਕਰਤਾ, ਅਸੀਂ ਤੁਹਾਨੂੰ ਪੈਸੇ ਦੇਣੇ ਆ ਕਿ ਲੈਣੇ ਆ? ਜਦੋਂ ਉਧਰ ਨੂੰ ਗਈ, ਉਧਰੋਂ ਜੀ ਉਸ ਮੁੰਡੇ ਦੇ ਉੱਤੋਂ ਜੀ ਬੱਸ ਲੰਘ ਗਈ, ਮੁੰਡਾ ਮਰ ਗਿਆ।
ਓਏ ਹੋਏ।
ਉਹ ਆ ਕੇ ਰੋਵੇ, ਕਹਿੰਦੀ ਮਾਰੇ ਮੁੰਡਾ ਮਰ ਗਿਆ।
ਹੂੰ।
ਕਹਿੰਦਾ ਮਾਂ ਤਾਂ ਹੀ ਤਾਂ ਪੰਜਾਹ ਰੁਪਏ ਦਿੰਦਾ ਸੀ, ਪੰਜਾਹ ਸਾਲ ਉਮਰ ਵਧਾ ਰਿਹਾ ਸੀ ਇਹਦੀ, ਤੂੰ ਲਈ ਨਹੀਂ, ਮੈਂ ਕੀ ਕਰਾਂ, ਮੈਂ ਤਾਂ ਧੱਕੇ ਨਾਲ ਉਮਰ ਵਧਾਉਣਾ ਤੇ ਤੂੰ ਤਾਂ ਨਹੀਂ ਵਧਾਈ ਜਾਂਦੀ।
ਹਾਏ ਹਾਏ। ਹਾਂ। ਹਾਏ।
ਸਾਧੂ ਤ੍ਰਿਕਾਲਦਰਸ਼ੀ ਹੁੰਦੇ ਨੇ, ਉਹਨਾਂ ਨੂੰ ਪਤਾ ਹੁੰਦਾ।
ਜੀ।
ਉਹ ਚਲੋ ਆਪਾਂ ਤਾਂ ਨਹੀਂ ਏਡੀ ਅਵਸਥਾ ਦੇ ਮਾਲਕ, ਪਰ ਦੇਖੋ ਜਿਹੜਾ ਬੰਦਾ ਕੰਮ ਕਰਦਾ, ਹੁਣ ਤੁਸੀਂ ਇਹ ਕੰਮ ਕਰਦੇ, ਪੋਡਕਾਸਟ ਕਰਦੇ, ਤੁਹਾਨੂੰ ਪਤਾ ਵੀ ਕਿਹੜਾ ਬੰਦਾ ਬੰਦਗੀ ਵਾਲਾ ਬੰਦਗੀ ਤੇ ਬੋਲ ਸਕਦਾ, ਕਿਹੜਾ ਪੜ੍ਹਾਈਆਂ ਤੇ ਬੋਲ ਸਕਦਾ, ਕਿਹੜਾ ਸਾਇੰਸ ਤੇ ਬੋਲ ਸਕਦਾ ਹੈ ਜੀ।
ਹੂੰ। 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 ਜੀ।
ਤੁਹਾਨੂੰ ਪਤਾ ਵੀ ਇਹ ਮੈਥਮੈਟਿਕਸ ਵਾਲਾ ਹੈ, ਤੁਹਾਨੂੰ ਸਾਰਿਆਂ ਬਾਰੇ ਪਤਾ ਹੋਊਗਾ, ਤੁਸੀਂ ਉਹਨੂੰ ਉਹੀ ਸਵਾਲ ਕਰੋਗੇ।
ਜੀ।
ਹੁਣ ਤੁਸੀਂ ਮੇਰੇ ਤੋਂ ਤੁਸੀਂ ਸਾਇੰਸ ਦੀਆਂ ਕਿਤਾਬਾਂ ਦੀ ਗੱਲ ਕਰੋ, ਮੈਂ ਕੀ ਦੱਸੂ?
ਹੂੰ।
ਮੈਂ ਜਿਹੜਾ ਅਭਿਆਸ ਕਰਦਾ ਮੈਂ ਤੁਹਾਨੂੰ ਉਹ ਦੱਸੂਗਾ।
ਹੂੰ।
ਇਸ ਕਰਕੇ ਅਸੀਂ ਉਹਨੂੰ ਸਮਝਾਇਆ ਬਹੁਤ ਤੇ ਉਹ ਨਾ ਸਮਝੇ। ਉਹਨਾਂ ਨੇ ਅਗਲੇ ਹਫ਼ਤੇ ਵਿਆਹ ਰੱਖਤਾ।
ਅੱਛਾ।
ਹਾਂ, ਵਿਆਹ ਚਲੋ ਅਸੀਂ ਜਾਣਾ ਸੀ, ਜਾਣਾ ਪੈਣਾ ਸੀ, ਸਾਡੀ ਜ਼ਿੰਮੇਵਾਰੀ ਸੀ।
ਹੂੰ।
ਅਸੀਂ ਗਏ, ਰਾਤ ਨੂੰ ਵੀ ਗਏ ਤੇ ਜਿੰਨੇ ਜਿੰਨੇ ਕਾਰਜ ਹੁੰਦੇ ਨੇ ਸਾਰੇ ਅਸੀਂ ਕੀਤੇ।
ਹੂੰ।
ਸਮਾਂ ਲੱਗ, ਕਹਿੰਦੀ ਲੈ ਦੇਖ ਲਿਆ, ਤੁਸੀਂ ਕਹਿੰਦੇ ਸੀ ਐਵੇਂ ਸਾਨੂੰ ਡਰਾਈ ਜਾਂਦੇ ਸੀ, ਐਵੇਂ ਨਹੀਂ ਡਰਾਈਦਾ ਸੀ, ਤੁਹਾਡੇ ਬਹੁਤ ਨੇੜੇ ਆ, ਜਿਹੜੀ ਸੰਗਤ ਨੇੜੇ ਹੋਵੇ ਉਹਨੂੰ ਨਹੀਂ ਡਰਾਈਦਾ, ਸਾਰਾ ਕੁਝ ਤਾਂ ਇੰਨਾ ਵਧੀਆ ਹੋ ਗਿਆ।
ਹੂੰ।
ਮੈਂ ਕਿਹਾ ਵੀ ਤੈਨੂੰ ਲੱਗਦਾ ਵਧੀਆ ਹੋ ਗਿਆ।
ਹੂੰ।
ਹਾਂ, ਫਿਰ ਮੈਂ ਉਹਨੂੰ ਦੱਸਿਆ, ਇੱਕ ਸਮਾਗਮ ਸੀ ਆਪਣਾ ਪਿਛਲੇ ਸਾਲ ਵਾਲੇ ਸੀ, ਜੁਲਾਈ ਵਾਲਾ, ਤੇ ਮੈਂ ਕਿਹਾ ਵੀ ਇਹ ਗੁੜੀਆ ਨੂੰ ਨਾ ਇਹਦੇ ਪੇਕੀ ਭੇਜ ਦਿਓ, ਤੁਸੀਂ ਇਕੱਲੇ ਮੇਰੇ ਕੋਲ ਆਇਓ, ਇਹ ਗੁੜੀਆ ਤੁਹਾਡੇ ਨਾਲ ਗੱਡੀ 'ਚ ਹੋਣੀ ਨਹੀਂ ਚਾਹੀਦੀ।
ਹੂੰ। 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 ਹੂੰ।
ਉਹ ਕਹਿੰਦੇ ਵੀ ਚਲੋ ਠੀਕ ਹੈ, ਇਹ ਮੰਨ ਲੈਂਦੇ ਹਾਂ। ਉਹ ਗੁੜੀਆ ਵੀ ਚਲੀ ਗਈ ਉੱਧਰ, ਇਹ ਆ ਗਏ। ਜਦੋਂ ਇਹ ਮੇਰੇ ਕੋਲ ਆਏ, ਇਹਨਾਂ ਦੀ ਗੱਡੀ ਦਾ ਇੰਨਾ ਜ਼ਬਰਦਸਤ ਐਕਸੀਡੈਂਟ ਹੋਇਆ, ਮਾਂ ਤੇ ਪੁੱਤ ਵਿੱਚ ਬੈਠੇ ਸੀ, ਜਾਨਾਂ ਹੀ ਬਚੀਆਂ ਬਸ, ਗੱਡੀ ਨਹੀਂ ਬਚੀ।
ਹੂੰ। ਅੱਛਾ।
ਕੀ ਆਪਾਂ ਨੂੰ ਕੀ ਦਿਖ ਰਿਹਾ ਸੀ ਵੀ ਜਾਣੀ ਜੋ ਲੜਕੀ ਵਿੱਚ ਬੈਠੀ ਹੁੰਦੀ ਤਿੰਨਾਂ ਨੇ ਮਰ ਜਾਣਾ ਸੀ, ਮਾਂ ਨੇ ਵੀ ਮਰਨਾ ਸੀ, ਮੁੰਡੇ ਨੇ ਵੀ ਮਰਨਾ ਸੀ, ਲੜਕੀ ਨੇ ਵੀ ਮਰਨਾ ਸੀ।
ਹੂੰ। ਵਾਹ।
ਮਤਲਬ ਸਾਧੂ ਨਾਲ ਜਿੱਦ ਨਹੀਂ ਕਰਨੀ, ਜੁਗਤੀ ਪੁੱਛਣੀ ਆ ਵੀ ਤੁਸੀਂ ਦੱਸੋ ਸਾਨੂੰ ਵੀ ਸਾਡੀ ਪ੍ਰੋਬਲਮ ਸੋਲਵ ਕਿਵੇਂ ਹੋਊਗੀ।
ਹੂੰ। ਹੂੰ। ਹੂੰ।
ਇਸ ਕਰਕੇ ਜਿੰਨੀ ਸੰਗਤ ਨੇ ਆਪਾਂ ਨੂੰ ਪੁੱਛ ਕੇ ਕਾਰਜ ਕੀਤੇ।
ਹੂੰ।
ਹੁਣ ਇੱਕ ਪ੍ਰੇਮੀ ਸੀਗਾ, ਉਹਦਾ ਨਾਂ ਧੁੰਮੀ ਸਾਹਿਬ ਆ, ਖੰਨੇ ਦੇ ਏਰੀਏ ਦੇ ਵਿੱਚ ਆ।
ਹੂੰ।
ਉਹਦੀ ਘਰ ਵਾਲੀ ਬੀਬੀ ਦੇ ਵਿੱਚ ਇੰਨੇ ਭੂਤ, ਇੰਨੀਆਂ ਚੜੇਲਾਂ, ਜਿੰਨੀਆਂ ਮੈਂ ਮੰਨਦਾ ਵੀ ਨਹੀਂ, ਇੰਨੀਆਂ ਜ਼ਿਆਦਾ।
ਹੂੰ
ਅਸੀਂ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਖੜੇ ਅਰਦਾਸ ਕਰੀਏ, ਉਹ ਸਾਡਾ ਚੋਲਾ ਫੜ ਫੜ ਕੇ ਸਾਨੂੰ ਬਾਹਰ ਨੂੰ ਧੱਕੇ, ਭਾਜੋ ਤੁਸੀਂ, ਮੈਨੂੰ ਕੱਢੋ ਨਾ, ਭਾਜੋ। ਉਹ ਮਗਾ ਭੈਣੇ ਤੇਰਾ ਘਰ ਆ, ਤੈਨੂੰ ਨਹੀਂ ਕੱਢਦੇ, ਜਿਹੜੇ ਤੇਰੇ ਵਿੱਚ ਭੂਤ ਚੜੇਲਾਂ ਨੇ ਉਹਨਾਂ ਨੂੰ ਕੱਢ ਰਹੇ ਆ। ਫਿਰ ਉਹਨਾਂ ਦੇ ਕਿੰਨੇ ਕਾਰਜ ਸੀ ਜੀ। ਉਹਨਾਂ ਦੇ ਮੁੰਡੇ ਦਾ ਵਿਆਹ ਨਹੀਂ ਸੀ ਹੁੰਦਾ ਮਨਪਸੰਦ ਕੁੜੀ ਨਾਲ, ਉਹ ਵੀ ਕਰਵਾਇਆ, ਭੈਣ ਨੂੰ ਵੀ ਠੀਕ ਕੀਤਾ।
ਹੂੰ ਹੂੰ
ਪੁਰਾਣੀ ਕੋਠੀ ਉਹਨਾਂ ਦੀ ਏਡੀ ਵੱਡੀ ਸੀ, ਕਈ ਕਰੋੜ ਦੀ, ਉਹ ਵੇਚੀ, ਨਵੀਂ ਕੋਠੀ ਉਦੋਂ ਮਹਿੰਗੀ ਬਣਾਈ, ਕਰਜ਼ੇ ਲਾਹੇ ਉਹਨਾਂ ਦੇ, ਪੂਰਾ ਤਕੜਾ ਬਿਜ਼ਨਸ ਚੱਲਦਾ ਉਹਨਾਂ ਦਾ।
ਹੂੰ ਹੂੰ
ਜਿਹੜੇ ਆਸਟ੍ਰੇਲੀਆ ਨੂੰ ਲੋਕ ਜਾਂਦੇ ਨੇ ਉਹਨਾਂ ਨੂੰ ਫੰਡ ਸ਼ੋਅ ਕਰਦੇ ਨੇ ਕਈ ਕਈ ਕਰੋੜ ਦਾ। ਇਸ ਕਰਕੇ ਮਤਲਬ ਜਦੋਂ ਤੁਸੀਂ ਜੁੜ ਗਏ, ਅਸੀਂ ਤੁਹਾਨੂੰ ਮਾਤਾ ਸਾਹਿਬ ਕੌਰ ਦਾ ਰਸਤਾ ਦੱਸਤਾ, ਤੁਸੀਂ ਉਹਨਾਂ ਦੀ ਆਰਾਧਨਾ ਸ਼ੁਰੂ ਕਰਤੀ।
ਹੂੰ
ਆਰਾਧਨਾ ਕੀ ਸ਼ਬਦ ਦੀ, ਸਰੂਪ ਸਾਹਮਣੇ ਕਿਹੜਾ ਰੱਖਣਾ?
ਹੂੰ
ਮਾਤਾ ਸਾਹਿਬ ਕੌਰ ਦਾ।
ਸਾਹਿਬ ਕੌਰ ਦਾ।
ਕੋਈ ਵਿਚੋਲਾ ਬਣੂਗਾ ਆਪਣਾ, ਉਹ ਵਿਚੋਲਾ ਸਾਡੀ ਬਾਂਹ ਫੜ ਕੇ ਸਾਨੂੰ ਸਿਰੇ ਲਗਾਊਗਾ।
ਹੂੰ ਹੂੰ
ਕਈ ਨੇ, ਇੱਕ ਮੁੰਡਾ ਕੀ ਸ਼ਮਸ਼ੇਰ ਸਿੰਘ ਜੀ, ਉਹਦਾ ਨਾਮ ਅਮਲੋਚ, ਉਹ ਨਾ ਗੋਹੇ ਦੀ ਟਰਾਲੀ ਢੋਂਦਾ ਸੀ, ਤੇ ਉਹ ਜੀ ਮੇਰੇ ਕੋਲ ਆ ਕੇ ਰੋਇਆ ਕਰੇ, ਬਾਬਾ ਜੀ ਸਾਰਾ ਪਰਿਵਾਰ ਮੈਨੂੰ ਬਹੁਤ ਤੰਗ ਕਰਦਾ, ਬਾਬਾ ਜੀ ਮੈਂ ਅਨਪੜ੍ਹ ਬੰਦਾ, ਸਵੇਰ ਤੋਂ ਸ਼ਾਮ ਤੱਕ ਗੋਹੇ ਦੀਆਂ ਟਰਾਲੀਆਂ ਢੋਣਾ, ਗੋਬਰ ਦੀਆਂ।
ਹੂੰ ਹੂੰ ਹੂੰ
ਹਾਂ, ਕਿਤੇ ਬੜੇ ਬੜੇ ਫਾਰਮ ਸੀ ਵੀ ਇੱਥੋਂ ਗੋਬਰ ਗੈਸ ਤੋਂ ਗੋਹਾ ਭਰ ਲੈਣਾ, ਉੱਥੇ ਲਿਜਾ ਕੇ ਆਪਾਂ ਦੇਖਦੇ ਨਾ ਰੋਡ ਤੇ ਜਾਂਦਾ ਮੁਸ਼ਕ ਮਾਰਦਾ, ਪਿੱਛੇ ਲੰਘਿਆ ਵੀ ਨਹੀਂ ਜਾਂਦਾ ਹੁੰਦਾ।
ਹਾਂਜੀ।
ਉਹ ਇੰਨੀ ਗੰਦੀ ਟਰਾਲੀ ਚਲਾਉਂਦਾ ਸੀ ਹਰ ਰੋਜ਼, ਕਈ ਸਾਲਾਂ ਤੋਂ, ਪੰਦਰਾਂ ਵੀਹ ਸਾਲਾਂ ਤੋਂ, ਵੀ ਮੇਰਾ ਵੀ ਕੁਝ ਬਣ ਸਕਦਾ।
ਅੱਛਾ ਜੀ। ਹੂੰ।
ਸ਼ਮਸ਼ੇਰ ਸਿੰਘ ਸੀ ਉਹਦਾ ਨਾਮ, ਸ਼ੇਰਾ ਸ਼ੇਰਾ ਕਹਿੰਦੇ ਸੀ ਉਹਨੂੰ।
ਹੂੰ
ਮੈਂ ਸੋਚਿਆ ਕਰਾਂ, ਮੈਂ ਕਿਹਾ ਯਾਰ ਇਹਦਾ ਮੈਂ ਕੀ ਕਰ ਸਕਦਾ, ਗੋਹਾ ਢੋਂਦਾ ਢੋਈ ਜਾਵੇ।
ਹੂੰ ਹੂੰ
ਤੇ ਉਹ ਕਹਿੰਦਾ ਵੀ ਤੁਸੀਂ ਸਾਰੇ ਪਰਿਵਾਰ ਨੂੰ ਕਹਿਤਾ ਵੀ ਮਾਤਾ ਸਾਹਿਬ ਕੌਰ ਦਾ ਨਾਮ ਜਪਿਆ ਕਰੋ, ਵੀ ਮੈਨੂੰ ਵੀ ਕਹਿ ਦਿਓ।
ਹੂੰ
ਮੈਂ ਕਿਹਾ ਤੂੰ ਮੇਰੀ ਮਾਤਾ ਸਾਹਿਬ ਕੌਰ ਨੂੰ ਗੋਹੇ 'ਚ ਲੈ ਕੇ ਜਾਵੇਂਗਾ, ਮੇਰਾ ਜੀ ਨਾ ਕਰੇ ਉਹਨੂੰ ਕਹਿਣ ਨੂੰ ਜੀ।
ਹੂੰ ਹੂੰ।
ਜਿਵੇਂ ਇੱਕ ਵਾਰ ਉਹ ਅਹ, ਕੋਈ ਡਿੱਗ ਗਿਆ ਸੀਗਾ ਚਿੱਕੜ ਦੇ ਵਿੱਚ ਨਿਹੰਗ ਸਿੰਘ, ਉਹ ਜਦੋਂ ਡਿੱਗਿਆ ਹੋਇਆ ਕਹੀ ਜਾਵੇ, ਹੇ ਹਨੂਮਾਨ ਮੈਨੂੰ ਚਿੱਕੜ ਚੋਂ ਕੱਢ ਲਾ, ਹੇ ਹਨੂਮਾਨ ਮੈਨੂੰ ਚਿੱਕੜ ਚੋਂ ਕੱਢ ਲਾ।
ਹੂੰ। ਹੂੰ
ਉਹ ਆਪਣੇ ਵਰਗਾ ਸਿੰਘ ਲੰਘਿਆ ਜਾਵੇ, ਉਹ ਕਹਿੰਦਾ ਸਿੰਘ ਤੂੰ ਗੁਰੂ ਗੋਬਿੰਦ ਸਿੰਘ ਦਾ, ਤੂੰ ਇੱਥੋਂ ਚਿੱਕੜ 'ਚ ਡਿੱਗਿਆ ਕਹੀ ਜਾਂਦਾ ਹਨੂਮਾਨ ਨੂੰ ਵੀ ਮੈਨੂੰ ਕੱਢ ਲਾ।
ਹੂੰ
ਕਹਿੰਦਾ ਮੇਰਾ ਗੁਰੂ ਗੋਬਿੰਦ ਸਿੰਘ ਸੋਹਣਾ ਬਹੁਤਾ, ਮੈਂ ਉਹਨੂੰ ਚਿੱਕੜ 'ਚ ਬਾੜਨਾ ਨਹੀਂ ਚਾਹੁੰਦਾ, ਇਹ ਕੰਮ ਮੈਂ ਹਨੂਮਾਨ ਤੋਂ ਕਰਾਉਂਗਾ। ਫਿਰ ਮੈਂ ਕਿਹਾ ਮੇਰੀ ਮਾਤਾ ਨੂੰ ਵੀ ਨਾ ਕਿਤੇ ਹੈ ਜੀ ਗੋਹੇ 'ਚ ਨਾ ਲੈ ਜਾਵੇ।
ਹੂੰ ਹੂੰ
ਉਹ ਜੀ ਫਿਰ ਇੱਕ ਦਿਨ ਉਹ ਰੋਣ ਲੱਗ ਗਿਆ ਪੈਰ ਫੜ ਕੇ ਵੀ ਤੁਸੀਂ ਕਿਰਪਾ ਹੀ ਕਰ ਦਿਓ ਜੀ, ਮੈਨੂੰ ਕਹੋ।
ਹੂੰ। ਹੂੰ ਹੂੰ।
ਮੈਂ ਕਿਹਾ ਤੂੰ ਆਪੇ ਜਪ ਲਾ। ਕਹਿੰਦਾ ਨਹੀਂ ਤੁਸੀਂ ਕਹੋ। ਉਹ ਸਿਉੜੇ ਵਾਲੇ ਸੰਤਾਂ ਨੂੰ ਮੰਨਦੇ ਸੀ ਬਹੁਤ ਜ਼ਿਆਦਾ।
ਹੂੰ
ਮੈਂ ਕਿਹਾ ਚਲੋ ਵੀ ਭਾਈ ਸਾਹਿਬ ਜੀ ਆਹ ਲਓ ਮਾਤਾ ਜੀ ਦੀ ਫੋਟੋ ਲੈ ਲਓ, ਸਰੂਪ ਲੈ ਲਓ, ਤੇ ਤੁਸੀਂ ਏਦਾਂ ਆਸਣ ਤੇ ਰੱਖ ਕੇ ਤੁਸੀਂ ਮਾਤਾ ਜੀ ਮਾਤਾ ਜੀ ਕਰੀ ਜਾਇਆ ਕਰੋ।
ਹੂੰ।
ਦੇਖੋ ਜੀ ਗੁਰੂ ਮਹਾਰਾਜ ਹਾਜ਼ਰ ਨਾਜ਼ਰ ਨੇ, ਇਹ ਕੋਈ ਅਤਕਥਨੀ ਨਹੀਂ। ਮੈਂ ਜਿੰਨੇ ਬਚਨ ਆਪਣੇ ਇਸ kissa punjab ਦੇ ਉੱਤੇ ਮੈਂ ਬੋਲੂੰਗਾ, ਅਸੀਂ ਜਿਹੜੇ ਬੰਦਿਆਂ ਦਾ ਨਾਂ ਲਵਾਂਗੇ ਅਸੀਂ ਤੁਹਾਨੂੰ ਮਿਲਾਵਾਂਗੇ।
ਜੀ। ਹੂੰ ਹੂੰ।
ਅਸੀਂ ਤੁਸੀਂ ਉਹਨਾਂ ਦੀ ਪੂਰੀ ਪੈਰਵੀ ਕਰ ਸਕਦੇ ਹੋ ਵੀ ਇਹ ਅਸਲੀਅਤ ਵਿੱਚ ਸੱਚ ਵਿੱਚ ਹੋਇਆ ਵੀ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਸ਼ਬਦਾਂ ਦੀ ਆਰਾਧਨਾ ਕੀਤੀ, ਜਾਪ ਕੀਤਾ ਤੇ ਕਾਰਜ ਰਾਸ ਹੋਏ।
ਹੂੰ। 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 ਹੂੰ।
ਉਹਦਾ ਇੱਕ ਬੱਚਾ ਕੈਨੇਡਾ ਗਿਆ ਹੋਇਆ ਸੀ। ਇੱਕ ਦਿਨ ਉਹਦੇ ਮਨ ਚ ਆਇਆ ਰਾਤ ਨੂੰ ਸੁੱਤੇ ਪਏ ਦੇ ਵੀ ਯਾਰ ਪਾਪਾ ਉੱਥੇ ਵਿਚਾਰਾ ਗੋਹਾ ਢੋਂਦਾ, ਮੈਂ ਕੈਨੇਡਾ 'ਚ ਰਹਿਣਾ ਗੋਰੀਆਂ 'ਚ, ਵੀ ਕਿਉਂ ਨਾ ਪਾਪੇ ਨੂੰ ਵੀ ਕੈਨੇਡਾ ਦਿਖਾ ਦਈਏ।
ਹੂੰ। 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 ਹਾਂ।
ਤੁਸੀਂ ਯਕੀਨ ਮੰਨੋ ਜੀ, ਸੱਤ ਸਾਲ ਹੋ ਗਏ ਉਹ ਬੰਦੇ ਨੂੰ ਕੈਨੇਡਾ ਚਲਿਆ ਗਿਆ ਜੀ।
ਕੈਨੇਡਾ ਚ ਆਇਆ।
ਉਹ ਮੈਂ ਕਿਹਾ ਹੁਣ ਕੀ ਕਰਦਾ?
ਹਾਂ।
ਕਹਿੰਦਾ ਜੀ ਲੋਅਰ ਟੀ-ਸ਼ਰਟ ਪਾਉਣਾ।
ਹਾਂ।
ਮੈਂ ਕਿਹਾ ਪੰਜਾਬ 'ਚ ਰਹਿ ਕੇ ਕਦੇ ਪਾਈ? ਕਹਿੰਦਾ ਪਜਾਮਾ ਨਹੀਂ ਸੀ ਪਾਇਆ ਕਦੇ, ਇਕੱਲੇ ਕੁੜਤੇ 'ਚ ਹੀ ਰਹਿੰਦਾ ਸੀ।
ਹੂੰ। ਹੂੰ, ਹੂੰ।
ਨਹੀਂ ਮਤਲਬ ਮਾਤਾ ਸਾਹਿਬ ਕੌਰ ਦੀਆਂ ਸ਼ਕਤੀਆਂ ਆਪਾਂ ਕੋਈ ਨਹੀਂ, ਤੁਸੀਂ ਕਿਰਪਾ ਕਰਿਓ ਕਦੇ ਸਾਨੂੰ ਨਾ ਫੇਰ ਖੁੱਲ੍ਹਾ ਸਮਾਂ ਦਿਓ।
ਜੀ।
ਅਸੀਂ ਉਹਨਾਂ ਦੀਆਂ ਇੰਨੀਆਂ ਕੁ ਸ਼ਕਤੀਆਂ ਨੇ, ਇੰਨੇ ਕੁ ਬਚਨ ਨੇ।
ਹੂੰ।
ਇੱਕ ਸਾਡੀ ਬੱਚੀ ਰਸੂਲਪੁਰ ਪਿੰਡ ਦੀ,
ਹੂੰ।
ਉਹਦਾ ਨਾਂ, ਉਹਦੀ ਮਾਤਾ ਦਾ ਨਾਂ ਚਰਨਜੀਤ ਕੌਰ ਆ। ਉਹ ਬੱਚੀ ਨਾ ਜਦੋਂ ਪੇਪਰ ਦਿਆ ਕਰੇ, ਪਲੱਸ ਟੂ ਦੇ ਦਿੰਦੀ ਸੀ, ਗਗਨ ਗਗਨਦੀਪ ਕੌਰ, ਜਦੋਂ ਉਹ ਪੇਪਰ ਦਿਆ ਕਰੇ ਉਹਦੇ ਨਾਲ ਇੱਕ ਮੁਸਲਮਾਨ ਪ੍ਰੇਤ ਆ ਕੇ ਖੜ ਜਾਂਦਾ ਸੀ ਤੇ ਉਹ ਕਿਹਾ ਕਰੇ ਲਿਖ ਅੱਲਾਹੂ ਅਕਬਰ।
ਜੀ। ਜੀ। ਹੂੰ।
ਇੱਕ ਕੁਐਸਚਨ ਦਾ ਆਨਸਰ, ਉਹਦੀਆਂ ਫੋਟੋ ਮੇਰੇ ਕੋਲ ਹੈਗੀਆਂ ਜਿਹੜੇ ਉਹਦੇ ਪੇਪਰ ਦਿੱਤੇ ਹੋਏ ਨੇ ਕੁੜੀ ਨੇ, ਤੇ ਉਹਨੇ ਇੱਕ ਆਨਸਰ ਲਿਖ ਕੇ ਨਾਲ ਅੱਲਾਹੂ ਅਕਬਰ, ਇੱਕ ਆਨਸਰ ਲਿਖ ਕੇ ਅੱਲਾਹੂ ਅਕਬਰ।
ਹੂੰ। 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 ਹੂੰ।
ਉਹ ਜੀ ਉਹਦਾ ਟੀਚਰ ਕਹਿੰਦੇ ਵੀ ਇਹ ਮੈਂ ਹੁਣ ਤੈਨੂੰ ਕੀ ਨੰਬਰ ਦੇਵਾਂ, ਅੱਲਾਹੂ ਅਕਬਰ ਦੇ ਨੰਬਰ ਮੈਂ ਤਾਂ ਦੇ ਨਹੀਂ ਸਕਦਾ, ਵੀ ਇਹ ਪੇਪਰ ਅੱਗੇ ਵੀ ਜਾਣੇ ਨੇ, ਪਲੱਸ ਟੂ ਦੇ ਨੇ, ਵੀ ਇਹ ਨਹੀਂ ਹੋ ਸਕਦਾ।
ਹੂੰ। ਹੂੰ। ਹੂੰ।
ਉਹ ਜੀ ਕੁੜੀ ਬੇਹੋਸ਼ ਹੋ ਕੇ ਡਿੱਗ ਜਾ ਕਰੇ, ਅੱਧਾ ਘੰਟਾ ਆਨਸਰ ਸਾਰੇ ਸਹੀ, ਕੁੜੀ ਇੰਨੀ ਇੰਟੈਲੀਜੈਂਟ, ਬਾਨਵੇਂ ਪਰਸੈਂਟ ਤੇ ਪਾਸ ਹੋਣ ਵਾਲੀ, ਪਰ ਉਹ ਪ੍ਰੋਬਲਮ ਆਉਣ ਲੱਗ ਗਈ ਉਹਨੂੰ।
ਹੂੰ। ਹੂੰ। ਹੂੰ।
ਉਹ ਜਦੋਂ ਆਪਣੇ ਕੋਲ ਆਏ ਤੇ ਡਾਕਟਰਾਂ ਕੋਲ ਗਏ ਪਹਿਲਾਂ, ਡਾਕਟਰ ਕਹਿੰਦੇ ਐਡਮਿਟ ਕਰੋ, ਬੋਤਲਾਂ ਬੋਤਲਾਂ ਲੱਗਣਗੀਆਂ, ਵੀ ਵੀਹ ਦਿਨ ਦਾ ਪ੍ਰੋਸੈਸ ਆ, ਵੀ ਵੀਹ ਦਿਨਾਂ ਦਾ ਤਾਂ ਪੇਪਰ ਮੁੱਕ ਜਾਣੇ ਸੀ।
ਹੂੰ। ਹੂੰ।
ਮੈਂ ਕਿਹਾ ਵੀ ਇਹ ਨਹੀਂ ਹੋ ਸਕਦਾ, ਤੁਸੀਂ ਲਿਆਓ ਆਪਾਂ ਦੇਖਦੇ ਹਾਂ।
ਹੂੰ।
ਜਦੋਂ ਮੈਂ ਦੇਖਿਆ, ਮੈਂ ਕਿਹਾ ਬੇਟੇ ਤੁਹਾਨੂੰ ਪਤਾ ਨਹੀਂ ਲੱਗਦਾ ਇਹਦੀਆਂ ਅੱਖਾਂ ਬਦਲੀਆਂ ਪਈਆਂ, ਚਿਹਰਾ ਬਦਲਿਆ ਪਿਆ, ਵੀ ਇਹ ਵਿਚਾਰੀ ਬਿਮਾਰੀ ਵਾਲੀ ਪ੍ਰੋਬਲਮ ਨਹੀਂ, ਤੁਸੀਂ ਭਜਨ ਕਰੋ, ਤੁਸੀਂ ਬੰਦਗੀ ਕਰੋ, ਨਾਮ।
ਹੂੰ। ਹੂੰ।
ਕਹਿੰਦੇ ਜੀ ਅਸੀਂ ਤਾਂ ਸਾਰੇ ਅਨਪੜ੍ਹ ਆ, ਇਹੀ ਕਰ ਸਕਦੀ ਆ।
ਹੂੰ।
ਮੈਂ ਉਹਨੂੰ ਸ਼ਬਦ ਦਿੱਤਾ, ਮੈਂ ਕਿਹਾ ਬੇਟੇ ਤੁਸੀਂ ਊਚ ਅਪਾਰ ਬੇਅੰਤ ਸੁਆਮੀ ਕੌਣ ਜਾਣੇ ਗੁਣ ਤੇਰੇ, ਜਾਪ ਕਰਿਆ ਕਰੋ।
ਹੂੰ।
ਉਹ ਕਹਿੰਦੀ ਮੈਂ ਬਹੁਤੇ ਦਿਨ ਨਹੀਂ ਕਰ ਸਕਦੀ, ਪੇਪਰਾਂ ਪੇਪਰਾਂ 'ਚ ਹੀ ਕਰ ਸਕਦੀ ਹਾਂ।
ਹੂੰ।
ਚਲੋ ਮੈਂ ਕਿਹਾ ਤੂੰ ਪੇਪਰਾਂ 'ਚ ਹੀ ਕਰ, ਪੇਪਰਾਂ 'ਚੋਂ ਤਾਂ ਪਾਸ ਹੋਵੇਂ। ਉਹਨੇ ਉਹ ਜਾਪ ਕਰਨਾ ਸ਼ੁਰੂ ਕਰਤਾ। ਕੁੜੀ ਨੇ ਸਾਰੇ ਪੇਪਰ ਪੂਰੇ ਵਧੀਆ ਦਿੱਤੇ ਨੇ। ਰਸੂਲਪੁਰ ਪਿੰਡ ਆ, ਮਹਿਤੀਆਣਾ ਸਾਹਿਬ ਦੇ ਨਾਲ ਆ ਬਿਲਕੁਲ, ਪਹਿਲਾਂ ਮੱਲਾ ਡੱਲਾ ਮੱਲਾ ਰਸੂਲਪੁਰ, ਉਸ ਪਿੰਡ ਦੀ ਕੁੜੀ ਆ ਗਗਨਦੀਪ ਕੌਰ।
ਜੀ।
ਫਿਰ ਉਹ ਕੁੜੀ ਨੇ ਪੇਪਰ ਦਿੱਤੇ, ਬਾਨਵੇਂ ਪਰਸੈਂਟ ਤੇ ਪਾਸ ਹੋਈ। ਹੁਣ ਉਹ ਕੈਨੇਡਾ ਦੇ ਵਿੱਚ ਪੜ੍ਹਾਈ ਕਰ ਰਹੀ ਆ।
ਹੂੰ।
ਜਾਣੀ ਮਾਤਾ ਸਾਹਿਬ ਕੌਰ ਜੀ ਨਾ ਪ੍ਰਤੱਖ ਸ਼ਕਤੀ ਦਿਖਾਉਂਦੇ ਨੇ।